ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਵਿੱਚ। ਜੇ ਤੁਹਾਡੇ ਕੋਲ ਦਹੀਂ ਪਿਆ ਤੇ ਤੁਹਾਨੂੰ ਸਮਝ ਨਹੀਂ ਆ ਰਹੀ, ਸਿੰਪਲ ਦਹੀਂ ਵੀ ਨਹੀਂ ਸਵਾਦ ਲੱਗਦਾ, ਰਾਇਤਾ ਵੀ ਨਹੀਂ ਸਵਾਦ ਲੱਗਦਾ, ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੂਗਾ। ਸਭ ਤੋਂ ਪਹਿਲਾਂ ਇੱਕ ਕੌਲੀ ਆਪਾਂ ਦਹੀਂ ਦੀ ਲੈ ਲਈਏ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫੇਂਟ ਲੈਣਾ। ਫੇਂਟਣ ਤੋਂ ਬਾਅਦ ਇੱਕ ਲਵਾਂਗੇ ਕੜਾਈ। ਕੜਾਈ ਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਤੇਲ। ਦਹੀਂ ਫੈਂਟ ਲਿਆ, ਹੁਣ ਆਪਾਂ ਕੜਾਈ ਨੂੰ ਰੱਖਾਂਗੇ ਗੈਸ ਤੇ ਤੇ ਗੈਸ ਚਲਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ, ਉਹਨੂੰ ਕਲਕਾ ਲਵਾਂਗੇ ਥੋੜਾ ਜਿਹਾ। ਇਹਨੂੰ ਕਲਕਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ, ਜੀਰੇ ਨੂੰ ਭੁੰਨ ਲਵਾਂਗੇ। ਇੱਕ ਸੁੱਕੀ ਲਾਲ ਮਿਰਚ ਲੈਣੀ ਹੈ ਤੇ ਇਹਨੂੰ ਵੀ ਪਾਵਾਂਗੇ ਤੇ ਭੁੰਨਾਂਗੇ। ਕੜੀ ਪੱਤੇ ਜ਼ਰੂਰ ਪਾਣਾ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ, ਜ਼ਰੂਰ ਟਰਾਈ ਕਰਕੇ ਦੇਖਣਾ। ਤੇ ਇੱਕ ਇਹਦੇ ਚ ਆਪਾਂ ਲਿਆ ਪਿਆਜ਼, ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੁਸੀਂ ਦੇਖ ਰਹੇ ਹੋ Charanjit Kitchen. ਹੁਣ ਆਪਾਂ ਥੋੜਾ ਜਿਹਾ ਮਸਾਲੇ ਲਵਾਂਗੇ, ਹਲਦੀ, ਲਾਲ ਮਿਰਚ, ਨਮਕ ਤੇ ਥੋੜਾ ਗਰਮ ਮਸਾਲਾ ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਆਪਾਂ ਗੈਸ ਕਰਾਂਗੇ ਬੰਦ ਤੇ ਇਸ ਦੇ ਵਿੱਚ ਆਪਾਂ ਪਾਵਾਂਗੇ ਦਹੀਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਖਾਣ ਲਈ ਤਿਆਰ ਹੈ। ਤੇ ਜ਼ਰੂਰ ਤੁਸੀਂ ਟਰਾਈ ਕਰਨਾ ਘਰ ਦੇ ਵਿੱਚ। ਤੁਸੀਂ ਦੇਖ ਰਹੇ ਹੋ Charanjit Kitchen. ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।